ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਜੀ ਇੱਥੇ 3 ਕੁ ਦਾ ਟਾਈਮ ਹੋ ਗਿਆ। ਦੋ ਵਾਲੀ ਚਾਹ ਚੂਹ ਪੀ ਕੇ ਤੇ ਮੈਂ ਕਿਹਾ ਨਾ ਦੋ ਮੰਜਿਆਂ ਤੇ ਚਾਦਰਾਂ ਰਹਿੰਦੀਆਂ ਸੀ ਲਾਉਣ ਵਾਲੀਆਂ, ਮੈਂ ਕਿਹਾ ਮੈਂ ਲਾ ਦਾਂ। ਤੇ ਦੋ ਮੰਜਿਆਂ ਦੇ ਮੈਂ ਕੱਲ੍ਹ ਲਾਤੀਆਂ ਸੀਗੀਆਂ, ਦੋ ਦੇ ਰਹਿੰਦੀਆਂ ਸੀਗੀਆਂ। ਤੇ ਕਿਉਂਕਿ ਆਏਂ ਆ ਜੀ ਮੌਸਮ ਨਾ ਹਜੇ ਵੀ ਮੀਂਹ ਜਿਹਾ ਵਾਲਾ, ਫਿਰ ਆਏਂ ਆ ਸੂਤ ਵਾਲੇ ਮੰਜੇ ਬੱਲੇ ਸਿੱਲ੍ਹਾ ਜਿਹਾ ਹੋ ਜਾਂਦਾ ਸੂਤ, ਤਾਂ ਮਤਲਬ ਵੀ ਫਿਰ ਮੁਸ਼ਕ ਜਿਹੀ ਆਉਣ ਲੱਗ ਜਾਂਦੀ ਆ ਹਨਾ ਮੰਜਿਆਂ 'ਚੋਂ। ਤੇ ਮੈਂ ਕਿਹਾ ਚੱਲ ਮਨਾ ਅੱਜ ਥੋੜ੍ਹਾ ਜਿਹਾ ਟਾਈਮ ਹੈਗਾ ਆਪਣੇ ਕੋਲ, ਤੇ ਮੈਂ ਕਿਹਾ ਚਾਦਰਾਂ ਲਾ ਦਾਂ ਹਜੇ, ਮੈਂ ਕਿਹਾ ਨੀਰੇ ਚਾਰੇ 'ਚ ਟਾਈਮ ਪਿਆ। ਤੇ ਮੰਮੀ ਹੋਰੇ ਤੁਹਾਨੂੰ ਦੱਸਿਆ ਹੀ ਸੀ ਜੀ ਕੱਲ੍ਹ ਆਪਾਂ ਵੀ ਫੁੱਲ ਚੁਗਣ ਜਾਣਾ ਉਹਨਾਂ ਨੇ। ਤੇ ਸਵੇਰ ਦੇ ਗਏ ਆ, 5:30 ਵਜੇ ਘਰੋਂ ਵਗ ਗਏ ਸੀਗੇ, ਕਿਉਂਕਿ ਆਪਣੇ 6 ਵਜੇ ਆਉਂਦੀ ਹੈ ਬੱਸ, ਇੱਧਰੋਂ ਸਿੱਧੀ ਮਿਲ ਜਾਂਦੀ ਹੈ। ਤੇ ਹਜੇ ਤੀਕਰ ਤਾਂ ਆਏ ਨਹੀਂ ਜੀ, ਟਾਈਮ 3, ਹਾਂ 3, 3:15 ਦਾ ਹੋ ਗਿਆ। ਤੇ ਬਾਕੀ ਜੀ ਬੱਸਾਂ ਦੇ ਵਿੱਚ ਬੰਦਾ ਬਹੁਤ ਜ਼ਿਆਦਾ ਖੱਜਲ ਹੁੰਦਾ ਹਨਾ। ਤੇ ਬਾਕੀ ਆਂਹਦੇ ਹੁੰਦੇ ਆ, ਜਦੋਂ ਆਂਹਦੇ ਹੁੰਦੇ ਵਕਤ ਪੈਂਦਾ, ਬਿਪਤਾ ਪੈਂਦੀ ਆ ਹਨਾ, ਉਦੋਂ ਫਿਰ ਪਰਿਵਾਰ ਜਿਹੜਾ ਹੁੰਦਾ ਸਾਰੇ ਉਹਨਾਂ ਦਾ ਤਾਂ ਵੀ ਸਾਰਿਆਂ ਦੀ ਭਾਜੜ ਪੈਂਦੀ ਪੈਂਦੀ ਆ ਹਨਾ, ਸਭ ਦੀ ਭਾਜੜ ਪੈ ਜਾਂਦੀ ਜੀ, ਰਿਸ਼ਤੇਦਾਰਾਂ ਦੀ ਕੀ ਸਭ ਦੀ। ਤੇ ਆਂਹਦੇ ਹੁੰਦੇ ਜਿਹੜੀ ਹੁਣ ਵਕਤ ਪਿਆ, ਬਿਪਤਾ ਪਈ ਆ ਹਨਾ, ਇਹ ਸਾਰਿਆਂ ਨੂੰ ਰਲ ਮਿਲ ਕੇ ਕੱਢਣੀ ਪਊਗੀ। ਤੇ ਵਿਚਾਰੇ ਜਵਾਕਾਂ ਦਾ ਆਸਰਾ ਸਹਾਰਾ ਬਣਨਾ ਪਊਗਾ ਸਾਰਿਆਂ ਨੂੰ। ਤੇ ਕਿਉਂਕਿ ਜੀ ਜਾਣ ਵਾਲੇ ਆ ਜਿਹੜੇ ਜਾ ਵੜਦੇ ਆ ਹਨਾ, ਜਾਂ ਜਿਹੜਾ ਰੱਬ ਨੂੰ ਹਨਾ ਜੋ ਮਨਜ਼ੂਰ ਹੁੰਦਾ ਉਹ ਹੋ ਜਾਂਦਾ ਹਨਾ। ਤੇ ਮਗਰੋਂ ਆਂਹਦੇ ਹੁੰਦੇ ਆ, ਕਰਨਾ ਸਾਰਾ ਕੁਛ ਹੀ ਪੈਂਦਾ ਹਨਾ, ਰਹਿੰਦਾ ਕੁਛ ਨਹੀਂ ਹੁੰਦਾ। ਤੇ ਬਸ ਕੇਰਾਂ ਬਸ ਉਹ ਹੁੰਦਾ ਵੀ ਆਏਂ ਹੋ ਜਾਂਦਾ ਵੀ ਹਾਏ ਵੀ ਨਹੀਂ ਜਾਣਾ ਸੀ। ਮੁੜ ਕੇ ਬਸ ਉਹੀ ਬੰਦਾ ਕੰਮ ਧੰਦੇ ਲੱਗ ਜਾਂਦਾ, ਕੰਮ ਧੰਦੇ ਕਰਨੇ ਪੈਂਦੇ ਆ ਹਨਾ। ਕਿਉਂਕਿ ਜਿਉਂਦੇ ਜੀ ਆਂਹਦੇ ਹੁੰਦੇ ਕੁਛ ਨਹੀਂ ਛੁੱਟਦਾ ਹੁੰਦਾ ਜੀ, ਸਭ ਕੁਛ ਚਾਹੀਦਾ ਹੁੰਦਾ, ਬੰਦਾ ਸਭ ਕੰਮ ਕੰਮੀ ਕਾਰੀ ਲੱਗ ਜਾਂਦਾ। ਤੇ ਬਾਕੀ ਜੀ ਮੰਮੀ ਫਿਰ ਅਸੀਂ ਤਾਂ ਫੋਨ ਵੀ ਨਹੀਂ ਕਰਿਆ ਵੀ ਚਲੋ ਆ ਜਾਣਗੇ ਹਨਾ, ਵੀ ਐਂ ਭੈੜਾ ਜਿਹਾ ਲੱਗਦਾ ਜੀ ਹਨਾ ਫੋਨ ਕਰਨਾ ਵੀ। ਤੇ ਜਸ਼ਨ ਦੇ ਡੈਡੀ ਜੀ ਹਰਾ ਚਾਰਾ ਲੈਣ ਗਏ ਆ। ਤੇ ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਹੈਗੀ ਤੇ ਪੂਰਾ ਐਂ ਭਰਾਊ ਹੋਇਆ ਪਿਆ ਰੱਬ। ਤੇ ਮੈਂ ਕਿਹਾ ਮੈਂ ਦੋ ਮੰਜਿਆਂ ਤੇ ਚਾਦਰਾਂ ਜਿਹੀਆਂ ਲਾ ਦਾਂ, ਫਿਰ ਮੈਂ ਕਿਹਾ ਮੈਂ ਕੋਈ ਦਾਲ ਸਬਜ਼ੀ ਦੇਖਦੇ ਹਾਂ, ਭਾਲ ਕੇ ਲਿਆਉਣਾ ਜੀ, ਕੋਈ ਕੱਦੂ ਵਗੈਰਾ ਥਿਆ ਗਿਆ ਤਾਂ ਹਨਾ। ਤੇ ਫਿਰ ਕੋਈ ਟਾਈਮ ਨਾਲ ਕਰੀਏ, ਕਿਉਂਕਿ ਉਹ ਹੋ ਜਾਂਦਾ ਜੀ ਰਾਤ ਨੂੰ, ਹੁਣ ਤੁਹਾਨੂੰ ਪਤਾ ਇਹੋ ਜਿਹਾ ਮੌਸਮ ਹੈ, ਬਸ ਜਦੋਂ ਲਾਈਟਾਂ ਲਾ ਲੈਂਦੇ ਆ ਮਾੜਾ ਮੋਟਾ, ਕੱਲ੍ਹ ਹੁਣ ਲੇਟ ਹੋ ਗਏ, ਲਾਈਟਾਂ ਲਾ ਲੈਂਦੇ ਆ ਜਦੋਂ ਤੇ ਐਂ ਆ ਜਾਂਦੇ ਆ ਫੰਗਾਂ ਵਾਲੇ ਕੀੜੇ ਜਿਹੇ, ਤੇ ਫਿਰ ਉਹ ਰੋਟੀ ਖਾਣੀ ਮੁਸ਼ਕਲ ਹੋ ਜਾਂਦੀ ਹੈ ਹਨਾ। ਤੇ ਤਾਂ ਕਰਕੇ ਮੈਂ ਕਿਹਾ ਟਾਈਮ ਨਾਲ ਹੀ ਕਰ ਲਈਏ। ਤੇ ਬਸ ਚਾਦਰਾਂ ਲਾ ਕੇ ਹੁਣ ਮੈਂ ਦੋ, ਇੱਕ ਦੇ ਆਹ ਲਾਤੀ, ਇੱਕ ਦੇ ਹੋਰ ਰਹਿੰਦੀ ਹੈ। ਫਿਰ ਮੈਂ ਸਬਜ਼ੀ ਲਿਆਉਣੀ ਆ ਕੋਈ ਕੱਦੂ ਭਾਲ ਕੇ। ਬਾਕੀ ਸਾਰੇ ਭੈਣ ਭਰਾਵਾਂ ਨੂੰ ਆਪਾਂ ਪੁੱਛਿਆ ਸੀਗਾ ਜੀ ਹਨਾ ਵੀ ਆਪਾਂ ਕਿਵੇਂ ਕਰੀਏ ਹਨਾ, ਵੀ ਵੀਡੀਓ ਬਣਾਈਏ ਜਾਂ ਨਾ ਬਣਾਈਏ, ਪਰ ਸਾਰੇ ਭੈਣ ਭਰਾਵਾਂ ਨੇ ਵੀ ਸਾਥ ਦਿੱਤਾ ਹਨਾ, ਸਾਨੂੰ ਸਮਝਿਆ ਵੀ ਤੁਸੀਂ ਮਸਾਂ ਚੈਨਲ ਖੜ੍ਹਾ ਕਰਿਆ ਹਨਾ, ਤੁਸੀਂ ਵੀ ਚਲੋ ਥੋੜ੍ਹਾ ਬਣਾ ਲਿਆ ਕਰੋ, ਪਰ ਵੀ ਤੁਸੀਂ ਉਹ ਕਰਿਆ ਕਰੋ ਵੀ। ਤੇ ਬਾਕੀ ਜੀ ਆਪਾਂ ਨੂੰ ਕੋਈ ਉਹ ਨੀਗਾ ਹਨਾ ਵੀ ਮਸਾਂ ਚੈਨਲ ਆਪਾਂ ਖੜਾ ਕਰਿਆ, ਜੇ ਦੁੱਖ ਤਾਂ ਹੈਗਾ, ਅੰਦਰੋਂ ਦੁੱਖ ਹੈ ਨਾ, ਦਿਲੋਂ ਦੁੱਖ ਹੈ। ਤੇ ਪਰ ਆਏਂ ਆ ਵੀ ਚੈਨਲ ਮਸਾਂ ਬਣਾਇਆ ਹਨਾ, ਜੇ ਹੁਣ ਆਪਾਂ ਚੈਨਲ ਤੇ ਵੀਡੀਓ ਨਾ ਬਣਾਈ ਤਾਂ ਉਹ ਜਾਣ ਵਾਲੇ ਤੋਂ ਵੀ ਸਾਡਾ ਫੁੱਫੜ ਜੀ ਹਨਾ, ਉਹ ਜਾ ਵੜੇ। ਪਰ ਆਏਂ ਆ ਵੀ ਜਿਹੜਾ ਮਗਰੋਂ ਹੁਣ ਜਿਵੇਂ ਹੁਣ ਉਹਨਾਂ ਦਾ ਬੇਟਾ ਹੈ, ਉਹਨਾਂ ਦਾ ਬੇਟਾ ਕੈਨੇਡਾ ਗਿਆ ਹੋਇਆ ਹੈ ਤੇ ਉੱਥੇ ਉਹ ਕੰਮ ਕਰਦਾ ਹੀ ਹੈ, ਉੱਥੇ ਵੀ ਤਾਂ ਜੋਬ ਤੇ ਜਾਂਦਾ ਹੀ ਹੈ। ਤੇ ਉਹ ਤੋਂ ਵੀ ਨਹੀਂ ਵਿਚਾਰੇ ਤੋਂ ਕੰਮ ਛੱਡੀਦਾ। ਉਸੇ ਤਰ੍ਹਾਂ ਇਹ ਵੀ ਆਪਣਾ ਕੰਮ ਹੈ ਹਨਾ, ਵੀ ਆਪਾਂ ਛੱਡ ਨਹੀਂ ਸਕਦੇ ਇਹਨੂੰ। ਜੇ ਆਪਾਂ ਇਹਨੂੰ ਛੱਡਦੇ ਆ ਹਨਾ, ਤਾਂ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਆ ਹਨਾ, ਉਹ ਵੀ ਇੱਕ ਵੀ ਟੁੱਟ ਜਾਂਦੇ ਆ ਹਨਾ। ਉਹ ਗਾਹਕ ਵਾਲੀ ਗੱਲ ਹੁੰਦੀ ਹੈ, ਦੁਕਾਨਦਾਰੀ ਵਾਲੀ ਗੱਲ ਹੁੰਦੀ ਹੈ। ਜੇ ਆਪਾਂ ਕੁਛ ਦਿਨ ਦੁਕਾਨ ਬੰਦ ਕਰ ਦਈਏ, ਅਗਲਾ ਹੋਰ ਦੁਕਾਨ ਤੇ ਜਾ ਵੜਦਾ, ਮਤਲਬ ਵੀ ਉਹ ਗੱਲ ਹੁੰਦੀ ਹੈ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜੀ, ਜਿਨ੍ਹਾਂ ਨੇ ਸਮਝਿਆ ਸਾਨੂੰ, ਤੇ ਐਵੇਂ ਹੀ ਆਪਣੇ ਨਾਲ ਸਪੋਰਟ ਬਣਾਈ ਰੱਖੋ ਜੀ ਹਨਾ। ਤੇ ਕਿਉਂਕਿ ਆਪਾਂ ਮਸਾਂ ਚੈਨਲ ਇੱਥੋਂ ਤੀਕਰ ਲੈ ਕੇ ਆਏ ਆ, ਬਹੁਤ ਮਿਹਨਤ ਲੱਗਦੀ ਜੀ ਇਸ ਚੀਜ਼ ਤੇ। ਬਲੌਗ ਬਣਾਉਣੇ ਆਖ ਦਿੰਦੇ ਆ ਵੀ ਫੋਨ ਅਗਲਾ ਆਖ ਦਿੰਦਾ ਫੋਨ ਚੱਕ ਲੈਂਦੇ ਨੇ, ਬਲੌਗ ਬਣਾਉਣ ਲੱਗ ਜਾਂਦੇ ਆ ਵੀ ਵੀਡੀਓ, ਪਰ ਸੌਖੇ ਨਹੀਂ ਹੁੰਦੇ ਜੀ। ਇਹ ਵੀਡੀਓ ਬਣਾਉਣੀ ਬਹੁਤ ਜ਼ਿਆਦਾ ਔਖੀ ਹੁੰਦੀ, ਮਿਹਨਤ ਬਹੁਤ ਲੱਗਦੀ ਹੈ। ਹਰੇਕ ਕੋਈ ਵੀ ਕੰਮ ਆਪਾਂ ਕਰਦੇ ਹਾਂ, ਹਰੇਕ ਕੰਮ ਮਿਹਨਤ ਭਾਲਦਾ ਜੀ, ਮਿਹਨਤ ਤੋਂ ਬਿਨਾਂ ਕੁਛ ਨਹੀਂ। ਤੇ ਬਾਕੀ ਹਜੇ ਮੰਮੀ ਹੋਰੇ ਆਏ ਨਹੀਂ ਜੀ, ਨਹੀਂ ਆਪਾਂ ਤੁਹਾਨੂੰ ਮੰਮੀ ਨਾਲ ਮਿਲਾਉਂਦੇ। ਤੇ ਬਾਕੀ ਕਈ ਭੈਣ ਭਰਾਵਾਂ ਨੇ ਕਿਹਾ ਸੀਗਾ ਵੀ ਤੁਹਾਡੇ ਵੀ ਮੰਮੀ ਨੂੰ ਪੁੱਛੋ ਵੀ ਬਜ਼ੁਰਗ ਆ, ਵੱਡੇ ਬਜ਼ੁਰਗ ਆ, ਇਹਨਾਂ ਨੂੰ ਪੁੱਛੋ ਵੀ ਵੀਡੀਓ ਬਣਾਉਣੀ ਚਾਹੀਦੀ ਹੈ ਕਿ ਨਹੀਂ। ਤੇ ਆਪਾਂ ਮੰਮੀ ਨਾਲ ਇਸ ਟੌਪਿਕ ਤੇ ਗੱਲ ਕਰੀ ਸੀ, ਮੰਮੀ ਨੂੰ ਪੁੱਛਿਆ, ਮੰਮੀ ਕਹਿੰਦੀ ਵੀ ਇਹ ਤਾਂ ਬਣਾ ਲਾ, ਕਹਿੰਦੀ ਇਹਦਾ ਕੋਈ ਉਹ ਨਹੀਂਗਾ, ਕਹਿੰਦੀ ਆਪਾਂ ਕਿਹੜਾ ਵੀ ਕੋਈ ਵੀ ਕੁਛ ਗਲਤ ਦਿਖਾਉਣੇ ਆ ਹਨਾ, ਫਿਰ ਤਾਂ ਹੁੰਦਾ ਵੀ ਆਪਾਂ ਆਪਦੇ ਨਿੱਕੇ ਮੋਟੇ ਕੰਮ ਦਿਖਾ ਲਿਆ ਕਰ, ਕਹਿੰਦੀ ਜਿਵੇਂ ਮਾੜੇ ਮੋਟੇ ਦਿਖਾ ਲਏ। ਲਓ ਜੀ, ਨੀਰਾ ਪਾਉਣ ਲੱਗ ਗਏ ਆਪਾਂ। ਤੇ ਮੰਮੀ ਭੈਣ ਕੇ ਘਰੇ ਆ, ਮਤਲਬ ਤੁਹਾਨੂੰ ਪਤਾ ਹਨਾ, ਭੈਣ ਭਾਈ ਆਉਂਦਾ ਫਿਰ ਉੱਥੇ ਬੈਠਣਾ ਪੈਣਾ ਹੀ ਆ। ਆਪਣਾ ਜਿਹੜਾ ਘਰ ਹੈ ਇਹ ਵਾਹਵਾ ਦੂਰ ਪੈ ਜਾਂਦਾ ਪਿੰਡ ਤੋਂ, ਵੀ ਖੇਤਾਂ 'ਚ ਆਪਣਾ ਘਰ, ਜਿੱਥੇ ਆਪਣੇ ਖੇਤ ਆ, ਢਾਣੀ ਆਪਣੀ। ਤੇ ਤਾਂ ਕਰਕੇ ਫਿਰ ਭੈਣ ਭਾਈ ਜਿਹੜਾ ਸਾਰਾ ਉਹ ਪਿੰਡ ਵਾਲੇ ਘਰ ਹੀ ਆਉਂਦੇ ਆ।
ਮੰਮੀ, ਕੀੜੇ ਅੰਮੀ।
ਕੀੜੇ ਦਵਾਈ ਪਾਉਣੀ ਪਊਗੀ ਪੁੱਤ, ਬਾਹਲੇ ਨਿਕਲਦੇ, ਕੀ ਕਰੀਏ। ਬਸ ਧਰਤੀ ਗਰਮੈਸ਼ ਫੜ ਲੈਂਦੀ ਹੈ ਜਦੋਂ, ਧਰਤੀ ਚੋਂ ਨਿਕਲਦੇ ਆ ਫਿਰ ਗਰਮੈਸ਼, ਕੀੜੇ ਮਕੌੜੇ। ਤੇ ਆਇਆਂ ਨੂੰ ਤਾਂ ਮੰਮੀ ਹੋਰਾਂ ਨੂੰ ਹੋ ਗਿਆ ਜੀ ਘੰਟਾ ਡੇਢ ਘੰਟਾ। ਡੈਡੀ ਤਾਂ ਆ ਗਏ ਸੀਗੇ, ਡੈਡੀ ਨੇ ਆ ਗਏ ਫਿਰ ਚਾਹ ਪਾਣੀ ਕਰਕੇ ਦਿੱਤਾ। ਤੁਹਾਨੂੰ ਪਤਾ ਬੱਸਾਂ 'ਚ।
ਖੇਤ ਗਿਆ ਆਪ?
ਹਾਂ, ਬਸ ਹੁਣੀ ਗਏ। ਆ ਜਾਂਦਾ ਸੀਗਾ ਜਿੰਮੀ ਮਗਰ।
ਮਾਸਾ ਰੋਕਿਆ।
ਫਿਰ ਮੋੜਿਆ ਮੈਂ।
ਕੋਲੇ ਬੈਠਾ ਮੈਂ।
ਆ ਮੈਂ ਇਹਨੂੰ ਸੱਦ ਲੈਣਾ ਐ ਕਰਕੇ ਜਿੰਮੀ ਕੂਰ ਕੂਰ ਕੂਰ। ਹੁਣ ਇਹਨੂੰ ਉਦੋਂ ਦਾ ਆਏ ਆ ਵੀ ਮੈਨੂੰ ਕੁਛ ਪਾਊਗੀ ਨਾ, ਮੈਂ ਕੀ ਪਾਵਾਂ ਤੈਨੂੰ?
ਹੁਣ ਪਾ ਤਾਂ ਦਿੱਤੇ ਬਿਸਕੁਟ।
ਤੈਨੂੰ ਰੋਟੀ ਪਾਈ ਹੁਣ ਤਾਂ।
ਮੇਰੇ ਕਿਸਮਤ ਦੇ ਪਾਈ ਸੀ। ਪਾਈ ਸੀ ਇਹਦੇ ਕਿਸਮਤ ਦੇ।
ਕੀ ਬਿਸਕੁਟ?
ਤਿੰਨ ਸੀਗੇ, ਤਿੰਨੇ ਪਾਤੇ।
ਚਲੋ ਜੀ, ਫਿਰ ਉੱਥੇ ਵੀ ਹਨਾ ਭੈਣ ਕੇ ਘਰੇ ਵੀ ਬੈਠੇ ਬਿਨਾਂ ਸਰਦਾ ਨਹੀਂ, ਤਾਂ ਉੱਥੇ ਵੀ ਸਾਰਾ ਕੁਝ ਕਰਨਾ ਪਊਗਾ ਜੀ।
ਹੋ ਜੀ।
ਜਿੰਮੀ ਆਪ, ਜਿੰਮੀ ਮੇਰੇ ਕੋਲ ਕੁਛ ਨਹੀਂ, ਮੈਂ ਤਾਂ ਤੈਨੂੰ ਊਂ ਸੱਦਿਆ ਸੀਗਾ, ਤੂੰ ਪਾਪੇ ਦੇ ਮਗਰ ਜਾਂਦਾ ਸੀਗਾ। ਹੁਣ ਮੇਰੇ ਇੱਥੇ ਬੈਠਾ, ਦੇਖੋ ਜੀ, ਆ ਬੈਠਾ।
ਤਿੰਨ ਕੁੱਤਿਆਂ ਨੂੰ ਪਾ ਤੇ। ਉਹ ਇੱਕ ਨਵਾਂ ਜਿਹਾ ਆਇਆ, ਉਹ ਨਿੱਕਾ ਜਿਹਾ। ਬਾਬਾ ਕਹਿੰਦਾ ਹੈ, ਬਾਬਾ ਆ ਹਨਾ ਮੰਮੀ?
ਹਾਂ, ਗਿੱਝ ਜਾਂਦੇ ਆ। ਆਪਣੇ ਤਾਂ ਉਹ ਹੈ ਨਾ, ਆਪਣੇ ਜਿਵੇਂ ਲੱਸੀ ਲੁੱਸੀ ਪਈ ਰਹਿੰਦੀ ਹੈ ਬਾਹਰ, ਆਪਾਂ ਪਾ ਦਿੰਦੇ ਆ ਇਹਨਾਂ ਨੂੰ, ਜਿੰਮੀ ਵਰਗਿਆਂ ਨੂੰ। ਤੇ ਜਦੋਂ ਇਹ ਪੀਂਦੇ ਨਹੀਂ, ਫਿਰ ਸਾਨੂੰ ਪਤਾ ਬਾਹਰਲੇ ਆ ਜਾਂਦੇ ਕਤੂਰੇ ਜਿਹੜੇ ਆਪਣੇ ਹੋਰ ਗਿੱਝੇ ਆ, ਫਿਰ ਉਹ ਨਾ ਇੱਥੇ ਹੀ ਰਹਿੰਦੇ ਆ ਆਪਣੇ। ਲਓ ਜੀ, ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ ਤੇ ਮਸਾਲਾ ਮਸੂਲਾ ਕੁਛ ਨਹੀਂ ਰਗੜਿਆ ਮੈਂ, ਬਸ ਅੱਜ ਨਾ ਵੀ ਕੱਦੂ ਚੀਰ ਲਏ ਦੋ ਛੋਟੇ ਛੋਟੇ ਸੀ ਤੇ ਗੰਢੇ ਪਾ ਲਏ ਤਿੰਨ ਚਾਰ। ਤੇ ਜੀ ਨਹੀਂ ਜੀ ਕਰਿਆ ਜੀ, ਪਤਾ ਨਹੀਂ ਜਦੋਂ ਕੁਛ ਇਹੋ ਜਿਹਾ ਹੋ ਜਾਂਦਾ ਘਰੇ ਹਨਾ, ਤੇ ਸਾਰਾ ਘਰ ਹੀ ਉਦਾਸੀ ਜਿਹੀ ਫੜ ਜਾਂਦਾ ਗਾ। ਤੇ ਮੈਂ ਕਿਹਾ ਐਂ ਧਰ ਦਿੰਦੀ ਹਾਂ। ਫਿਰ ਮੈਂ ਕਿਹਾ ਚੱਲ ਬਣ ਜੇ ਸਬਜ਼ੀ ਤੇ ਫਿਰ ਮੈਂ ਧਾਰਾਂ ਕੱਢ ਲਿਆਉਂਗੀ। ਸਾਰਾ ਹੀ ਹੋ ਜਾਂਦਾ ਜੀ ਵਿਚਾਰਾ ਨਾ, ਜਦੋਂ ਸਾਡਾ ਇੱਥੇ ਆਉਂਦਾ, ਇੱਕ ਤਾਂ ਹੁੰਦਾ ਵੀ ਆਖ ਦਿੰਦਾ ਵੀ ਹਾਂ ਪੁੱਤ ਆਏ, ਉਹ ਸਾਡੇ ਫੁੱਫੜ ਜੀ ਦਾ ਸੁਭਾਅ ਸੀ, ਉਹ ਐਂ ਕਹਿੰਦੇ ਸੀ, ਪੁੱਤ ਓਏ, ਫਲਾਨੀ ਚੀਜ਼ ਲਿਆ ਕੇ ਦਿਓ, ਜੇ ਰੋਟੀ ਪਾਣੀ ਖਾਂਦੇ, ਪੁੱਤ ਓਏ, ਐਂ ਕਰਦੇ ਹੁੰਦੇ ਸੀ। ਵਧੀਆ, ਬਾਹਲਾ ਵਧੀਆ ਬੋਲਦੇ ਸੀ, ਮਿੱਠਾ ਬੋਲਦੇ ਸੀਗੇ ਤੇ ਬੋਲੀ ਬਹੁਤ ਜ਼ਿਆਦਾ ਮਿੱਠੀ ਸੀ। ਤੇ ਹਰੇਕ ਨੂੰ ਮੰਨ ਕੇ ਚੱਲੋ ਵੀ ਸਮਝਾਉਣਾ ਹਨਾ, ਤੇ ਵੀ ਚੰਗੀ ਮੱਤ ਦਿੰਦੇ ਸੀ ਇਹ, ਬਹੁਤ ਵੀ ਵਧੀਆ ਸੁਭਾਅ ਦੇ ਸੀਗੇ। ਤੇ ਸਾਰੇ ਭੈਣ ਭਰਾ ਪੁੱਛਦੇ ਸੀ ਉਹਨਾਂ ਦੀ ਉਮਰ ਕਿੰਨੀ ਕੁ ਹੋਊਗੀ। ਉਮਰ ਜੀ ਬਸ ਉਹਨਾਂ ਦੀ ਵੀ ਫਿਰ 50 ਦੇ ਲੇਵੇ ਤੇਵੇ ਦੀ ਹੋਊਗੀ, 50 ਸਾਲ ਦੀ। ਤੇ ਅੱਜ ਕੱਲ੍ਹ ਜਿਹੜੇ ਇਹ ਅਟੈਕ ਦੀ ਹਨਾ ਬਿਮਾਰੀ ਹੈ, ਬਹੁਤ ਜ਼ਿਆਦਾ ਹੋਈ ਪਈ ਹੈ ਇਹ। ਇਹਦਾ ਹੁਣ ਚਲੋ ਵੀ 50 ਸਾਲ ਦਾ ਵੀ ਕੋਈ ਵੀ ਉਮਰ ਦੇਖਦੀ ਨਹੀਂ, ਜਿਹੜੇ ਜਮਾਂ ਨੌਜਵਾਨ ਹੁੰਦੇ ਆ ਹੁਣ 25 25, 30 30 ਸਾਲ ਦੇ, ਉਹਨਾਂ ਨੂੰ ਵੀ ਹੋਈ ਜਾਂਦੀ ਹੈ ਬਿਮਾਰੀ ਤੇ ਬਹੁਤ ਜ਼ਿਆਦਾ ਵੱਧ ਗਈ। ਆਪਾਂ ਤਾਂ ਜੀ ਸਾਰੇ ਭੈਣ ਭਰਾਵਾਂ ਨੂੰ ਆਹੀ ਆਖਾਂਗੇ ਵੀ ਆਪਦਾ ਜਿਹੜਾ ਖਾਣ ਪੀਣ ਦਾ ਧਿਆਨ ਰੱਖੋ ਹਨਾ, ਵੀ ਕੋਈ ਤਲੀ ਹੋਈ ਚੀਜ਼ ਨਾ ਖਾਓ, ਕੋਈ ਫਾਇਦਾ ਗਾ ਐਵੇਂ ਆਪਦੀ ਦੇਹ ਨੂੰ ਰੋਗ ਲੱਗਦੇ ਆ ਹਨਾ। ਆਪਦਾ ਘਰੇ ਦਹੀਂ ਹੁੰਦਾ, ਦੁੱਧ ਹੁੰਦਾ, ਘਿਓ ਹੈ ਜਾਂ ਕੁਛ ਵੀ ਸਿਆਲਾਂ ਦੇ ਵਿੱਚ ਕੋਈ ਚੰਗਾ ਹੁੰਦਾ ਵੀ ਮੰਨ ਕੇ ਚੱਲੋ ਆਪਦਾ ਕੋਈ ਰਲਾ ਲਓ ਹਨਾ, ਪਨੀਰੀ ਵਗੈਰਾ, ਵੀ ਚੱਜ ਦੀ ਚੀਜ਼ ਖਾਓ। ਆ ਫਾਸਟ ਫੂਡ ਹੁੰਦੇ ਆ ਜਿਹੜੇ, ਆ ਜਿਵੇਂ ਡਰਿੰਕ ਹੁੰਦੀ ਆ ਕੋਈ ਕੋਕਾ ਕੋਲਾ ਵਗੈਰਾ, ਵੀ ਇਹ ਚੀਜ਼ਾਂ ਤੋਂ ਜਿੰਨਾ ਹੋ ਸਕੇ ਉਨਾ ਪਰਹੇਜ਼ ਰੱਖੋ ਹਨਾ, ਕਿ ਕੋਈ ਫਾਇਦਾ ਨਹੀਂ, ਆਪਦੀ ਆਪਾਂ ਜਾਨ ਗਵਾ ਲੈਂਦੇ ਹਾਂ, ਪਰ ਕੁਛ ਨਹੀਂ ਮਿਲਦਾ, ਨਾਲੇ ਪੈਸੇ ਲਾਉਣੇ, ਗੰਦ ਕੁਛ ਖਾਂਦੇ ਹਾਂ, ਨਾਲੇ ਜਾਨ ਜਾਂਦੀ ਹੈ, ਕੋਈ ਫਾਇਦਾ ਨਹੀਂ, ਨਾਲੇ ਦੇਹ ਨੂੰ ਰੋਗ ਲੱਗਦੇ ਆ। ਤੇ ਆਪਦਾ ਜਿੰਨਾ ਹੋ ਸਕੇ ਆਖਦੇ ਹੁੰਦੇ ਆ ਵੀ ਡਾਕਟਰ ਕਹਿੰਦੇ ਹੁੰਦੇ, ਸਾਡੀ ਬੀਬੀ ਦੱਸਦੀ ਹੁੰਦੀ ਆ, ਕਹਿੰਦੀ ਵੀ ਜਦੋਂ ਜੇ ਕਿਸੇ ਨੂੰ ਮੰਨ ਕੇ ਚੱਲੋ ਵੀ ਆਹ ਅਟੈਕ ਟੂਕ ਦੀ ਸ਼ਿਕਾਇਤ ਹੋਵੇ, ਵੀ ਰੋਟੀ ਮੰਨ ਕੇ ਚੱਲੋ ਜਿੰਨੀ ਭੁੱਖ ਹੈ ਇਦੋਂ ਇੱਕ ਅੱਧੀ ਰੋਟੀ ਘੱਟ ਖਾਵੇ, ਕਹਿੰਦੀ ਵੱਧ ਰੋਟੀ ਨਾ ਖਾਵੇ, ਵੀ ਸ਼ਾਮ ਦੇ ਟਾਈਮ ਤਾਂ ਬਿਲਕੁਲ ਘੱਟ ਰੋਟੀ ਖਾਵੇ, ਜ਼ਿਆਦਾ ਨਹੀਂ, ਭਾਰੀ ਚੀਜ਼ ਨਾ ਖਾਵੇ, ਕੋਈ ਹਲਕੀ ਚੀਜ਼ ਖਾਵੇ। ਤੇ ਬਸ ਜੀ ਧਿਆਨ ਰੱਖੋ ਸਾਰੇ ਆਪਦਾ, ਹਨਾ। ਤੇ ਬਸ ਮੈਂ ਕਿਹਾ ਚਲੋ, ਮੈਨੂੰ ਤਾਂ ਨਾ ਗੱਲਾਂ 'ਚ ਆਈ ਨਹੀਂ ਪਤਾ ਲੱਗਦਾ ਵੀ ਮੈਂ ਲੂਣ ਇੱਕ ਵਾਰੀ ਪਾਇਆ ਕਿ ਦੋ ਵਾਰੀ, ਇੱਕ ਵਾਰੀ, ਪਤਾ ਹੀ ਨਹੀਂ ਲੱਗਦਾ ਸੀ ਕੁਛ। ਇਹ ਨਾ ਵੀ ਘਰ ਉਦਾਸੀ ਜੀ ਖੜੀ ਖੜਾ ਸਾਰੇ ਜੀ ਜਦੋਂ ਆਏ।
ਬਸ ਉਹ ਚੈੱਕ ਕਰਕੇ ਪਾ ਲਈ।
ਨਹੀਂ, ਇੰਨਾ ਨਹੀਂ ਮੈਨੂੰ ਪਤਾ ਹੈ ਤਾਂ ਬੋਲਣ ਨੂੰ ਵੀ ਜੀ ਨਹੀਂ ਕਰਦਾ। ਚਲੋ ਜੀ, ਬਸ ਇਹਦੇ ਪਾਣੀ ਪਾ ਕੇ ਬਸ ਅੱਜ ਤਾਂ ਬਹੁਤ ਹੀ ਉਹ ਬਣਾਤੀ ਆ ਸਿੰਪਲ ਜਿਹੇ ਤਰੀਕੇ ਨਾਲ, ਜੀ ਨਹੀਂ ਕਰਿਆ ਬਸ ਮੈਂ ਤਾਂ ਮੈਂ ਹੀ ਬਣਾਉਣੀ ਆ। ਪਾਣੀ ਪੂਣੀ ਸੁਕਾ ਕੇ ਜਮਾ ਫਿਰ ਦੁੱਧ ਪਾ ਦਾਂਗੇ। ਵੈਸੇ ਕੱਦੂ ਦਾ ਜਮਾ ਕੱਚੇ ਕੱਚੇ ਹੈ, ਐਡੇ ਐਡੇ ਥਾਂ ਸੀ ਨਿੱਕੇ ਨਿੱਕੇ, ਫਿਰ ਮੈਂ ਕਿਹਾ ਜਦੋਂ ਹੁਣ ਕੋਈ ਹੈ ਹੀ ਨਹੀਂ ਸਬਜ਼ੀ ਹਨਾ, ਕੀ ਕਰ ਸਕਦੇ ਆ। ਮੈਂ ਕਿਹਾ ਮਣਾ ਇਹੀ ਤੋੜ ਲਾ, ਆਪਣੇ ਆਪਣੇ ਇੱਥੇ ਹੈਗੀ ਸੀਗੀ। ਸਾਡੇ ਤਾਂ ਕੁੱਕਰ ਵੀ ਜੀ ਜਮਾ ਹੋ ਗਿਆ ਪਿਆ, ਕਦੇ ਇਹਦਾ ਕੁਛ ਖੁੱਲ੍ਹ ਜਾਂਦਾ, ਕਦੇ ਕੁਛ। ਚਲੋ ਜੀ, ਫਿਰ ਮਿਲਦੇ ਆ। ਜੀ ਜਸ਼ਨ ਦੇ ਡੈਡੀ ਨਾ ਸੁੱਚ ਲੋਟ ਕਰਕੇ ਹਟੇ ਆ। ਪਤਾ ਨਹੀਂ ਇਹ ਮੀਂਹ ਦਾ ਪਾਣੀ ਪੂਣੀ ਪੈ ਜਾਂਦਾ ਜਦੋਂ ਤੇ ਫਿਰ ਨਾ ਬੱਲਬ ਨਹੀਂ ਜਗਦਾ, ਫਿਰ ਨੀਰੇ ਚਾਰੇ ਦਾ ਔਖਾ ਹੋ ਜਾਂਦਾ। ਦੇਖੋ ਪਸ਼ੂ ਨੀਰਾ ਖਾ ਵੀ ਰਹੇ ਆ, ਡੋਲ ਵੀ ਰਹੇ ਆ, ਪਤਾ ਨਹੀਂ ਕੀ ਵਿੱਚੋਂ ਵੜੇਵੇਂ ਭਾਲਦੀਆਂ। ਹੁਣ ਤਾਂ ਆਪਣੀ ਨਿੱਕੀ ਲਾਡੋ ਵੀ ਨੀਰਾ ਖਾਣ ਲੱਗ ਗਈ ਜੀ। ਤੇ ਮੌਸਮ ਠੀਕ ਹੋ ਰਿਹਾ ਹੁਣ ਤਾਂ, ਹਵਾ ਚੱਲੀ ਜਾਂਦੀ ਹੈ ਵਧੀਆ ਸੋਹਣੀ। ਤੇ ਜਸ਼ਨਾ ਗਿਆ ਜੀ ਆਪਣਾ ਮੰਮੀ ਨੂੰ ਲੈਣ, ਡੈਡੀ ਕਹਿੰਦੇ ਵੀ ਲੈ ਆ ਤੇਰੀ ਬੀਬੀ ਨੂੰ। ਤੇ ਬਸ ਦਾਲ ਸਬਜ਼ੀ ਬਣੀ ਜਾਂਦੀ ਹੈ, ਮੈਂ ਇੱਧਰ ਆ ਗਈ ਬਾਹਰ, ਮੈਂ ਲੱਕੜਾਂ ਲਾਤੀਆਂ ਸੀ ਥੱਲੇ, ਬਣੀ ਜਾਂਦੀ ਹੈ ਵਧੀਆ, ਬਣ ਜੂਗੀ ਇੰਨੇ ਘੁਲ ਜੂਗੀ ਸਮਾਰ ਕੇ, ਤੇ ਫਿਰ ਮੈਂ ਧਾਰਾਂ ਕੱਢਦੀ ਹਾਂ। ਹਜੇ ਤਾਂ ਟਾਈਮ ਜੀ 5:30 ਹੀ ਹੋਏ ਆ, ਟਾਈਮ ਆਪਾਂ 6 ਵਜੇ ਕੱਢਦੇ ਹੁੰਦੇ ਹਾਂ ਧਾਰਾਂ। ਬਸ ਜਦੋਂ ਸਬਜ਼ੀ ਬਣ ਗਈ, ਲਾਹ ਕੇ ਸਬਜ਼ੀ ਫਿਰ ਕੱਢ ਲੂੰਗੀ ਧਾਰਾਂ। ਤੇ ਬਾਕੀ ਸਾਰੇ ਭੈਣ ਭਰਾਵਾਂ ਨੇ ਹਨਾ ਜੀ ਵਧੀਆ ਹਨਾ ਕਮੈਂਟ ਕਰੇ, ਦੱਸਿਆ ਵੀ ਤੁਸੀਂ ਵੀ ਭੈਣ ਭਰਾ ਸਮਝੇ ਮੇਰੀ ਗੱਲ ਨੂੰ ਹਨਾ, ਵੀ ਆਪਾਂ ਮਸਾਂ ਚੈਨਲ ਬਣਾਇਆ ਤੇ ਸਾਰਿਆਂ ਨੇ ਆਪਦੀ ਬਾਕੀ ਜਿਹੜੇ ਭੈਣ ਭਰਾਵਾਂ ਨੇ ਰਾਏ ਦਿੱਤੀ ਹਨਾ। ਤੇ ਚਲੋ ਜੀ ਆਪਾਂ ਸਾਰੇ ਭੈਣ ਭਰਾਵਾਂ ਦੀ ਰਾਏ ਮੰਨੀ, ਕਿਉਂਕਿ ਭੈਣ ਭਰਾ ਸਮਝ ਗਏ ਹਨਾ ਵੀ ਹਾਂ ਵੀ ਮਸਾਂ ਚੈਨਲ ਬਣਾਇਆ, ਕਿਉਂਕਿ ਆਪਣੇ ਨਾਲ ਕਦੋਂ ਦੇ ਜੁੜੇ ਹੋਏ ਆ, ਆਪਣੇ 2 ਸਾਲਾਂ ਦੀ ਮਿਹਨਤ ਨੂੰ ਹਨਾ ਦੇਖਿਆ ਉਹਨਾਂ ਨੇ ਵੀ ਆਪਾਂ ਕਿੱਥੋਂ ਲੈ ਸ਼ੁਰੂ ਕਰਿਆ ਸੀ ਤੇ ਕਿਵੇਂ ਕਿੱਥੇ ਆਏ ਆ ਹਨਾ ਹੌਲੀ ਹੌਲੀ। ਤੇ ਬਾਕੀ ਜੀ ਕੋਈ ਉਹ ਨਹੀਂ ਨਾ ਵੀ ਐਂ ਰੌਣਕ ਹੈ ਨਹੀਂ, ਅੱਗੇ ਐਂ ਵਧੀਆ ਸਾਰੇ ਹੱਸ ਖੇਡਦੇ ਵਧੀਆ, ਹੁਣ ਜੀਅ ਨਹੀਂ ਕਰਦਾ ਜੀ ਹਨਾ, ਉਦਾਸੀ ਉਦਾਸੀ ਰਹਿੰਦੀ ਹੈ ਬਸ ਘਰੇ ਵੀ, ਮਾਹੌਲ ਹਨਾ ਬਦਲ ਜਾਂਦਾ ਜਦੋਂ ਕੋਈ ਇਹੋ ਜਿਹੀ ਆਪਣੇ ਬਿਪਤਾ ਪੈਂਦੀ ਹੈ ਘਰੇ। ਤੇ ਔਖਾ ਹੋ ਗਿਆ ਜੀ ਹਨਾ, ਸਾਰੇ ਕਾਸੇ ਦਾ ਬਹੁਤ ਜ਼ਿਆਦਾ ਔਖਾ ਹੋ ਗਿਆ। ਤੇ ਚਲੋ ਜੀ, ਬਾਕੀ ਜੋ ਵਾਹਿਗੁਰੂ ਨੂੰ ਹਨਾ ਮਨਜ਼ੂਰ ਹੁੰਦਾ ਉਹੀ ਹੋਣਾ। ਆਪਣਾ ਤਾਂ ਜਿੰਨੇ ਵਾਹਿਗੁਰੂ ਨੇ ਆਖਦੇ ਹੁੰਦੇ ਸਾਹ ਲਿਖੇ ਆ ਉਨੇ ਹੀ ਉਹ ਹੁੰਦੇ। ਆਪਾਂ ਤਾਂ ਜੀ ਬਹੁਤ ਕੁਛ ਸੋਚਦੇ ਹਾਂ, ਐਂ ਕਰਾਂਗੇ। ਹੁਣ ਆਹ ਸਾਉਣ ਚੜ੍ਹਿਆ ਤੇ ਕਈ ਭੈਣ ਭਰਾਵਾਂ ਦੇ ਕਮੈਂਟ ਆਏ ਹਨਾ ਵੀ, ਤੇ ਆਪਦਾ ਵੀ ਸਾਡੀ ਸਲਾਹ ਸੀ, ਸਾਡੇ ਮੰਮੀ ਹੋਰੇ ਥੋੜ੍ਹਾ ਵਿਚਾਰ ਕਰਦੇ, ਕਹਿੰਦੇ ਤੁਸੀਂ ਚੂੜੀਆਂ ਨਹੀਂ ਪਾਉਂਦੀਆਂ। ਸਾਡੀ ਬੀਬੀ ਤੇ ਮੰਮੀ ਵੀ ਵਿਚਾਰ ਕਰਦੀਆਂ, ਪਰ ਸਾਡੀ ਜੋ ਮੰਮੀ ਮੁੱਕੀ ਹੈ ਸਾਡਾ ਮਨ ਹੀ ਨਹੀਂ ਕਰਦਾ, ਮਨ ਜਾ ਉੱਠ ਜੀ ਨਹੀਂ ਕਰਦਾ ਹਾਂ। ਤੇ ਪਰ ਵੀ ਸਾਡੇ ਮੰਮੀ ਹੋਰਾਂ ਵੀ ਕਹਿੰਦੀਆਂ ਸੀ ਤੇ ਦੋ ਤਿੰਨ ਭੈਣਾਂ ਦੇ ਕਮੈਂਟ ਵੀ ਆਏ, ਕਹਿੰਦੇ ਵੀ ਤੁਸੀਂ ਚੂੜੀਆਂ ਪਵਾ ਲਓ, ਕਹਿੰਦੇ ਸਾਉਣ ਆ ਗਿਆ ਚੰਗਾ ਹੁੰਦਾ। ਤੇ ਅਸੀਂ ਸਲਾਹ ਵੀ ਕਰੀ ਵੀ ਚੂੜੀਆਂ ਪਵਾ ਕੇ ਲਿਆਵਾਂਗੇ। ਭੈਣ ਕੇ ਘਰ ਕੋਲੇ ਇੱਕ ਮਨਿਆਰੀ ਦੀ ਦੁਕਾਨ ਆ, ਦੀਦੀ ਆ ਸਾਡੀ ਜਿਹੜੀ ਭੈਣ ਉਹ, ਤੇ ਵੀ ਉਹ ਨਾ ਵੀ ਉਹ ਵੀ ਮੈਂ ਆਹ ਸਾਰਾ ਮਨਿਆਰੀ ਦਾ ਨਿੱਕਾ ਮੋਟਾ ਸਮਾਨ ਜਿਹੜਾ ਲੇਡੀਜ਼ ਵਾਲਾ ਸਾਰਾ A to Z ਰੱਖਦੇ ਆ। ਤੇ ਉਹ ਨਾ ਚੂੜੀਆਂ ਲੈ ਕੇ ਆਇਆ ਹੁਣ ਪਲੇਨ ਹਰੀਆਂ, ਬਹੁਤ ਜ਼ਿਆਦਾ ਸੋਹਣੀਆਂ। ਤੇ ਭੈਣ ਇੱਕ ਦਿਨ ਪਹਿਲਾਂ ਹੀ ਦੇਖ ਕੇ ਆਈ ਸੀ ਜਦੋਂ ਆਹ ਗੱਲ ਬਣੀ, ਤੇ ਉਹਨੂੰ ਕਹਿ ਕੇ ਆਈ ਸੀ, ਕਹਿੰਦੀ ਅੜੀਏ ਮੈਂ ਤੇਰੇ ਕੋਲੇ ਕੱਲ੍ਹ ਨੂੰ ਆਉਂਗੀ ਤੇ ਲਖਵੀਰ ਵੀ ਆਊਗੀ ਕੱਲ੍ਹ ਨੂੰ, ਕਹਿੰਦੀ ਅਸੀਂ ਥੋੜ੍ਹੀਆਂ ਥੋੜ੍ਹੀਆਂ ਚੜਵਾ ਕੇ ਲੈ ਕੇ ਜਾਵਾਂਗੇ। ਤੇ ਕੀ ਪਤਾ ਹੁੰਦਾ ਜੀ ਤੜਕੇ ਨੂੰ ਹਨਾ ਕੀ ਖਬਰ ਸਾਰ ਕੀ ਬਣਦਾ, ਕੀ ਵਾਹਿਗੁਰੂ ਦੀ ਮਰਜ਼ੀ ਹੁੰਦੀ ਹੈ। ਆਪਾਂ ਸੋਚਦੇ ਕੁਛ ਹੁੰਦੇ ਆ ਜੀ, ਆਪਾਂ ਸਕੀਮਾਂ ਕਰਦੇ ਹੁੰਦੇ ਆ ਵੀ ਆਪਾਂ ਅਗਲੇ ਦਿਨ ਆਪਾਂ ਆਹ ਕਰਨਾ ਜਾਂ ਆਹ ਕੰਮ ਕਰਨਾ, ਐਂ ਕਰਨਾ, ਤੇ ਪਰ ਉਹ ਪਤਾ ਹੀ ਨਹੀਂ ਹੁੰਦਾ ਵੀ ਹਨਾ ਕਦੋਂ ਕੀ ਹੋ ਜੇ, ਵੀ ਆਪਾਂ ਸੋਚਦੇ ਕੁਛ ਆ ਹੋ ਕੁਛ ਜਾਂਦਾ। ਤੇ ਬਸ ਆਏਂ ਨਿੱਕੀਆਂ ਨਿੱਕੀਆਂ, ਚਲੋ ਜੀ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਉਹੀ ਹੋਣਾ। ਤੇ ਹੁਣ ਤਾਂ ਜੀ ਪਤਾ ਨਹੀਂ ਕੀ ਗੱਲ ਆ, ਕੋਈ ਗੱਲ ਵੀ ਨਹੀਂ ਆਉਂਦੀ ਹਨਾ। ਇਹ ਵੀ ਜਦੋਂ ਕੋਈ ਬੰਦੇ ਦਾ ਮਨ ਖੁਸ਼ ਹੁੰਦਾ ਉਹਦੀ ਗੱਲਾਂ ਆਉਂਦੀਆਂ, ਤੇ ਹੁਣ ਤਾਂ ਕੋਈ ਗੱਲ ਹੀ ਨਹੀਂ ਆਉਂਦੀ, ਐਂ ਲੱਗਦਾ ਵੀ ਕੋਈ ਗੱਲਾਂ ਹੀ ਮੁੱਕ ਗਈਆਂ। ਤੇ ਚਲੋ ਸਾਰੇ ਭੈਣ ਭਰਾਵਾਂ ਨੇ ਕਿਹਾ ਵੀ ਤੁਸੀਂ ਥੋੜ੍ਹਾ ਜਿਹਾ ਬਲੌਗ ਬਣਾ ਦਿਆ ਕਰੋ, ਤੇ ਆਪਾਂ ਤੁਹਾਡੇ ਵਾਸਤੇ ਥੋੜ੍ਹਾ ਜਿਹਾ ਬਲੌਗ ਬਣਾਇਆ ਕਰਾਂਗੇ। ਤੇ ਬਾਕੀ ਭੈਣ ਭਾਈ ਸਾਰਾ ਜੀ ਉੱਥੇ ਹੀ ਪਿੰਡ ਵਾਲੇ ਘਰੇ ਆਉਂਦਾ, ਜਿਹੜੇ ਆਪਣੇ ਹੁਣ ਆਹ ਨੇੜੇ ਤੇੜੇ ਢਾਣੀ ਆ, ਇਹ ਆਪਣੇ ਇੱਥੇ ਆਉਣਗੇ ਡੈਡੀ ਕੋਲੇ, ਵੀ ਬੰਦੇ ਤਾਂ ਡੈਡੀ ਕੋਲੇ ਆਉਣਗੇ, ਮੰਮੀ ਕੋਲੇ ਵੀ ਬੁੜੀਆਂ ਆਉਣਗੀਆਂ। ਤੇ ਬਾਕੀ ਜਿਹੜਾ ਪਿੰਡ ਦੇ ਆ ਹਨਾ ਸਾਰੇ ਉਹ ਆਉਣਗੇ ਉੱਥੇ ਪਿੰਡ ਵਾਲੇ ਘਰੇ। ਤੇ ਚਲੋ ਜੀ ਹੁਣ ਅਗਲਾ ਦੁੱਖ ਸੁੱਖ ਵਿੱਚ ਜੀ ਆਦਾ ਹੁੰਦਾ ਆਉਂਦਾ ਵੀ ਦੁੱਖ ਸੁੱਖ ਦੁੱਖ ਹੁੰਦਾ ਜਿਹੜਾ ਵੰਡਾਏ ਤੋਂ ਕਹਿੰਦੇ ਵੀ ਘੱਟ ਜਾਂਦਾ ਹਨਾ। ਬਾਕੀ ਇਹ ਰੀਤੀ ਰਿਵਾਜ ਹੁੰਦੇ ਆ ਪਿੰਡਾਂ ਦੇ ਹਨਾ, ਅਗਲਾ ਆਉਂਦਾ ਭਾਈ ਹਾਂ, ਜਦੋਂ ਆਪ ਹਰੇਕ ਦੇ ਜਦੋਂ ਕੋਈ ਕਿਸੇ ਦੇ ਹੁੰਦਾ ਕੁਛ ਹੈ ਜਾਂ ਆਪਾਂ ਆਪ ਜਾਂਦੇ ਹਾਂ ਤਾਂ ਅਗਲਾ ਵੀ ਆਉਂਦਾ ਹਨਾ। ਤੇ ਚਲੋ ਜੀ ਬਾਕੀ ਅੱਜ ਵਾਲੀ ਵੀਡੀਓ ਦਾ ਮੈਂ ਇੱਥੇ ਹੀ ਐਂਡ ਕਰੂੰਗੀ, ਤੇ ਕਿਉਂਕਿ ਜ਼ਿਆਦਾ ਵੀਡੀਓ ਹੁਣ ਇਸ ਤੋਂ ਬਾਅਦ ਬਸ ਧਾਰਾਂ ਧੂਰਾਂ ਕੱਢਦੀ ਹਾਂ ਸਬਜ਼ੀ ਬਣਾ ਕੇ। ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਹੋ ਸਕਿਆ ਕਿਸੇ ਨਵੇਂ ਬਲੌਗ ਦੇ ਨਾਲ। ਬਾਕੀ ਉਹ ਵਾਹਿਗੁਰੂ ਦੀ ਮਰਜ਼ੀ ਹੈ ਜੀ ਵੀ ਕੱਲ੍ਹ ਨੂੰ ਬਲੌਗ ਬਣੇ ਨਾ ਬਣੇ, ਪਤਾ ਹੀ ਨਹੀਂ ਹੁੰਦਾ ਜੀ। ਜਦੋਂ ਹੁਣ ਤਾਂ ਆਦੇ ਹੁੰਦੇ ਆ ਅਤਵਾਰ ਜਾਂ ਉੱਠ ਗਿਆ, ਹੁਣ ਤਾਂ ਬਸ ਆਦੇ ਹੁੰਦੇ ਆ ਵੀ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਦੀ ਤਾਂ ਬੁਨਿਆਦ ਹੁੰਦੀ ਹੈ, ਜੇ ਕੋਈ ਆਪਾਂ ਚੀਜ਼ ਵਕਤ ਕੋਈ ਮਸ਼ੀਨਰੀ ਸਾਧਨ ਲੈ ਕੇ ਆਉਣੇ ਆ ਹਨਾ। ਤੇ ਜਿਹੜਾ ਹੁਣ ਬੰਦੇ ਆ ਜਿਹੜੇ ਇਨਸਾਨ ਆ, ਹੁਣ ਇਹਨਾਂ ਦੀ ਕੋਈ ਬੁਨਿਆਦ ਨਹੀਂ, ਵੀ ਕੋਈ ਪਤਾ ਹੀ ਨਹੀਂ ਵੀ ਕਦੋਂ ਸੁੱਤੇ ਪਏ ਰਹਿ ਜਾਈਏ, ਉਹ ਗੱਲ ਹੋ ਗਈ ਹੁਣ ਤਾਂ। ਵੀ ਅਟੈਕ ਦੀ ਬਿਮਾਰੀ ਜਿਹੜੀ ਬਹੁਤ ਜ਼ਿਆਦਾ ਵੱਧ ਗਈ। ਤੇ ਫੁੱਫੜ ਜੀ ਨੂੰ ਦੇਖ ਕੇ ਬਸ ਹੁਣ ਮਨ ਨੂੰ ਐਂ ਲੱਗਦਾ ਵੀ ਹਨਾ ਵੀ ਵਧੀਆ ਸੀ, ਤੰਦਰੁਸਤ ਸੀਗੇ, ਬਸ ਵੀ ਕੀ ਪਤਾ ਲੱਗਦਾ ਹਨਾ ਜਦੋਂ ਇਹ ਚੰਦਰੀ ਬਿਮਾਰੀਆਂ ਅਟੈਕ ਦੀ ਬਿਮਾਰੀ ਲੱਗਦੀ ਹੈ ਤੇ ਚਲੋ ਜੀ, ਬਾਕੀ ਸਾਰੇ ਭੈਣ ਭਰਾ ਆਪਦਾ ਧਿਆਨ ਰੱਖਿਆ ਕਰੋ ਜੀ। ਜੇ ਕਿਸੇ ਦਾ ਵੀ ਕੋਈ ਦੁੱਖ ਤਕਲੀਫ ਹੁੰਦੀ ਹੈ ਕਿਸੇ ਨੂੰ, ਤਾਂ ਵੀ ਡਾਕਟਰ ਨੂੰ ਦਿਖਾਇਆ ਕਰੋ ਹਨਾ, ਤਾਂ ਡਾਕਟਰ ਦੀ ਰਾਏ ਸਲਾਹ ਲਿਆ ਕਰੋ ਤੇ ਜਿਵੇਂ ਉਹ ਕਹਿੰਦੇ ਆ ਉਵੇਂ ਉਹਨਾਂ ਦੇ ਗਾਈਡਲਾਈਨਸ ਹੁੰਦੀਆਂ ਜਿਹੜੀਆਂ ਡਾਕਟਰਾਂ ਦੀਆਂ, ਉਹ ਫੋਲੋ ਕਰਿਆ ਕਰੋ। ਤੇ ਸਾਰੇ ਭੈਣ ਭਰਾ ਆਪਦਾ ਧਿਆਨ ਰੱਖੋ ਜੀ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ ਜੀ।